ਭਾਜੀ, ਕੀ ਨਾਮ ਹੈ ਤੁਹਾਡਾ ਜੀ?
ਮਹਿੰਦਰਪਾਲ ਜੀ।
ਮਹਿੰਦਰਪਾਲ ਜੀ, ਕਿੱਥੋਂ ਦੇ ਵਸਨੀਕ ਆ ਜੀ?
ਜਲੰਧਰ ਕੋਲ ਸੀ ਘਾਹ ਮੰਡੀ।
ਜਲੰਧਰ ਘਾਹ ਮੰਡੀ ਜੀ?
ਹਾਂਜੀ।
ਠੀਕ ਹੈ ਜੀ। ਇਹ ਕਾਲਾ ਸੰਘਿਆ ਰੋਡ, ਠੀਕ ਹੈ ਜੀ।
ਕਾਲਾ ਸੰਘਾ ਰੋਡ।
ਇਹ ਤੁਹਾਡੇ ਕੀ ਲੱਗਦੇ ਸੀ ਜਿਨ੍ਹਾਂ ਦੀ ਅ, ਮੌਤ ਹੋਈ ਜੀ?
ਬੇਟੀ ਸੀਗੀ ਜੀ।
ਬੇਟੀ, ਅ, ਕਿੰਨੀ ਕੁ ਉਮਰ ਸੀਗੀ ਜੀ ਇਹਨਾਂ ਦੀ?
ਉਨੱਤੀ ਕੁ ਸਾਲ, ਉਨੱਤੀ ਤੋਂ ਉੱਪਰ ਹੀ ਸੀਗੀ।
ਉਨੱਤੀ ਤੀਹ ਸਾਲ ਅੰਦਾਜ਼ਾ।
ਹਾਂਜੀ।
ਇਹ ਕਿੱਥੇ ਵਿਆਹੇ ਸੀਗੇ ਜੀ ਇਹ?
ਇਹ ਚੱਬੇਵਾਲ ਜੀ।
ਚੱਬੇਵਾਲ ਖਾਸ ਕਿ ਪਿੰਡ ਲਾਗੇ ਜੀ ਕੋਈ?
ਪਿੰਡ ਨੇ ਚੱਬੇਵਾਲ ਖਾਸ।
ਚੱਬੇਵਾਲ ਖਾਸ। ਤੇ ਕੀ ਇਹ ਭਾਣਾ ਵਰਤਿਆ, ਕੀ ਘਟਨਾ ਹੋਈ ਹੈ ਜੀ?
ਇਹਨਾਂ ਨੇ ਸਾਨੂੰ ਕੀਤਾ ਜੀ, ਤਿੰਨ ਕੁ ਵਜੇ ਫੋਨ ਕੀਤਾ।
ਕਿਹਨਾਂ ਨੇ ਜੀ?
ਇਹ ਮੇ- ਇਹ ਮੇਰੇ ਕੁੜਮ ਸਾਹਿਬ ਨੇ, ਉਹ ਕੁ- ਕੁੜੀ ਦੇ ਸਹੁਰੇ ਨੇ।
ਤਾਂ ਅੱਛਾ ਜੀ।
ਉਹ ਕਹਿੰਦਾ ਤੁਸੀਂ ਜਲਦੀ ਜਲਦੀ ਆ ਜਾਓ।
ਅੱਛਾ ਜੀ।
ਉਹਨਾਂ ਨੇ ਕੀ ਕੀਤਾ, ਕੋਈ ਦਵਾਈ ਖਿਲਾਈ ਆ ਜਾਂ ਉਹਨੂੰ ਕੁੜੀ ਮੇਰੀ ਨੂੰ ਅੰਦਰ ਬੰਦ ਕਰ ਦਿੱਤਾ ਮਾਰ ਕੁੱਟ ਕੇ।
ਅੱਛਾ ਜੀ। ਅੱਛਾ ਜੀ।
ਜੇਠ ਤਾਂ ਜਠਾਣੀ ਨੂੰ ਕੁੱਟੇ ਆ।
ਅੱਛਾ ਜੀ।
ਹੁਣ ਮੈਨੂੰ ਅਰਜ਼ ਆ ਵੀ ਮੈਨੂੰ ਇਨਸਾਫ ਮਿਲਣਾ ਚਾਹੀਦਾ। ਨਾਲ ਸਹੁਰਾ ਸਾਹਿਬ ਵੀ ਹੈਗੇ ਆ।
ਅੱਛਾ ਜੀ।
ਉਹ ਵੀ ਭੱਜ ਗਿਆ ਵੀ ਦੁਕਾਨ ਨੂੰ ਚਲ ਗਿਆ, ਆਪਣੀ ਦੁਕਾਨ ਤੇ ਜਾ ਕੇ ਉਹਨੂੰ ਬੰਦ ਕਰਕੇ ਤਿੰਨ ਘੰਟੇ ਬੰਦ ਕਰਿਆ। ਦਵਾਈ ਵੀ ਪਹਿਲਾਂ ਇਹਨਾਂ ਨੇ ਲਿਆ ਕੇ ਰੱਖੀ ਹੋਈ ਸੀ ਅੰਦਰ ਉਹੀ ਸੈਲਫ ਤੇ।
ਅੱਛਾ ਜੀ। ਅੱਛਾ ਜੀ, ਸਲਫਾਸ ਜੀ।
ਹਾਂਜੀ।
ਅੱਛਾ ਜੀ।
ਬਾਕੀ ਉਹ ਉਹਨੇ ਖਾਧੀ ਜਾਂ ਉਹਨਾਂ ਨੇ ਖਿਲਾਈ ਆ ਧੱਕੇ ਨੇ, ਜਦੋਂ ਕੁੱਟਿਆ ਮਾਰਿਆ ਤਾਂ ਫੇਰ ਤੱਕ ਨਹੀਂ ਇਹਨਾਂ ਨੇ ਖਿਲਾਈ ਆ। ਜਦੋਂ ਪੈਕ ਅੰਦਰ ਬੰਦ ਕੀਤੇ, ਬਾਹਰੋਂ ਕੁੰਡੀ ਲਾਤੀ ਹੈ।
ਤੇ ਤੁਸੀਂ ਕਦੋਂ ਆਏ ਜੀ ਫਿਰ ਜਦੋਂ ਪਤਾ ਲੱਗਿਆ ਜੀ? ਕਿਸ ਕਿਸ ਦਿਨ ਦੀ ਗੱਲ ਹੈ ਜੀ ਇਹ?
ਸਾਨੂੰ ਤਾਂ ਜੀ ਉਹਦੀ ਮੌ ਇਹ ਤਿੰਨ ਕੁ ਵਜੇ ਦੀ ਮੈਨੂੰ ਫੋਨ ਆਇਆ।
ਇਹ ਕਿਸ ਤੇ ਤਰੀਕ ਕਿੰਨੀ ਸੀ, ਕਿਦਨ?
ਸੋਮਵਾਰ ਦੀ, ਸੋਮਵਾਰ
ਇਹ
ਸੋਲਾਂ ਤਰੀਕ, ਸੋਲਾਂ
ਸੋਲਾਂ ਤਰੀਕ ਦੀ।
ਅੱਛਾ ਜੀ, ਸੋਲਾਂ ਤਰੀਕ। ਕਿੰਨੇ ਵਜੇ ਫੋਨ ਆਇਆ ਤੁਹਾਨੂੰ?
ਸਾਨੂੰ ਸ- ਤਿੰਨ ਵੱਜ ਕੇ ਦਸ ਕੁ ਮਿੰਟ ਤੇ ਫੋਨ ਆਇਆ ਜੀ।
ਸ਼ਾਮ ਨੂੰ ਫੋਨ ਆਇਆ ਜੀ।
ਹਾਂਜੀ।
ਤੇ ਉਦੋਂ ਅ, ਲੜਕੀ ਤੁਹਾਡੀ ਜਿਹੜੇ ਆ ਉਹ ਕ- ਕਿੱਥੇ ਸੀ, ਕਿਸ ਹਾਲਤ 'ਚ ਸੀਗੇ?
ਉਸ ਲਈ ਉਹਨਾਂ ਸਹੁਰਾ ਸਾਹਿਬ ਆਪਣਾ ਘਰੇ ਸੀ, ਉਹ ਸਕੂਟੀ 'ਤੇ ਬਿਠਾ ਕੇ ਮੈਂ ਮੈਂ ਨਾਲ ਕੀ ਆ ਉੱਥੇ ਲਿਆਏ ਹਸਪੀਟਲ, ਉਹਨਾਂ ਨੂੰ ਜਵਾਬ ਦੇ ਦਿੱਤਾ।
ਅੱਛਾ ਜੀ।
ਫਿਰ ਇੱਥੇ ਸਿਵਲ ਹੁਸ਼ਿਆਰਪੁਰ ਲੈ ਕੇ ਆਏ ਆ, ਇੱਥੋਂ ਵੀ ਜਵਾਬ ਦੇ ਦਿੱਤਾ।
ਅੱਛਾ ਜੀ।
ਫਿਰ ਇਹਨਾਂ ਨੂੰ ਕਹਿੰਦੇ ਰੈਫਰ ਕਰ ਦਿਓ ਅੰਮ੍ਰਿਤਸਰ।
ਅੱਛਾ ਜੀ।
ਉਹ ਰਸਤੇ 'ਤੇ ਜਾਂਦੀ ਜਾਂਦੀ
ਉਹਦੇ ਸਵਾਸ ਤਿਆਗ ਦਿੱਤੇ ਉਹਨਾਂ ਨੇ।
ਅਸੀਂ ਤਾਂ ਉਹਦੀ ਗੱਲ ਵੀ ਨਹੀਂ ਸੁਣੀ ਨਾ ਦੇਖਿਆ।
ਅੱਛਾ ਜੀ।
ਅਸੀਂ ਬਾਅਦ ਚ ਆਏ ਜੀ।
ਅੱਛਾ ਜੀ, ਅ, ਤੁਸੀਂ ਲੇਟ ਆਏ, ਤਦ ਤੱਕ ਇਹ ਭਾਣਾ ਵਰਤ ਚੁੱਕਾ ਸੀ।
ਸਾਰਾ ਬਾਣਾ ਵਰਤ ਦਿੱਤਾ ਜੀ।
ਤੇ ਤੁਹਾਨੂੰ ਜਿਹੜਾ ਉਹ ਸ਼ੱਕ ਹੈ ਕਿ ਸਹੁਰਾ ਪਰਿਵਾਰ ਨੇ।
ਇਹ ਸਹੁਰਾ ਪਰਿਵਾਰ ਦੇ ਇਹਨਾਂ ਦੇ ਸਾਨੂੰ ਇਹਨਾਂ ਦੇ ਉਹਦੇ ਕੋਲੋਂ ਨੋਟਿਸ ਵੀ ਨਿਕਲਿਆ ਲਿਖਿਆ ਉਹਦਾ ਸਟੈਂਡ
ਅੱਛਾ, ਸੁਸਾਈਡ ਨੋਟ ਵੀ ਲੜਕੀ ਦਾ?
ਅੱਜ ਅੱਜ ਮਿਲਿਆ ਜੀ ਸਾਨੂੰ,
ਨਿਕਲਿਆ ਆ, ਪਰ ਉਹ ਸਾਨੂੰ ਹੁਣ ਪੜ੍ਹ ਕੇ ਸੁਣਾਉਣਗੇ ਤਾਂ ਫਿਰ ਤਦੇ ਹੀ ਆ ਜੀ। ਪੁਲਿਸ ਵਾਲੇ ਪੁਲ- ਪੁਲਿਸ ਵਾਲੇ ਨੇ ਲੈ
ਅੱਜ ਬੋਡੀ ਚੋਂ ਮਿਲਿਆ।
ਅੱਛਾ, ਉਸ ਦਿਨ ਸੋਲਾਂ ਨੂੰ ਨਹੀਂ ਤੁਹਾਨੂੰ ਪਤਾ ਲੱਗਾ, ਅੱਜ ਪਤਾ ਲੱਗਿਆ ਕਿ ਕੋਈ ਸੁਸਾਈਡ ਨੋਟ ਵੀ ਹੈਗਾ।
ਅੱਜ ਪਤਾ ਲੱਗਾ ਜਦੋਂ ਹੁਣ ਡੈੱਡ ਬੋਡੀ ਉਹਨੂੰ। ਹਾਂਜੀ।
ਉਹ ਕੀ ਲਿਖਿਆ ਉਹਦੇ ਵਿੱਚ, ਕਿਹਦਾ ਨਾਂ ਜਾਂ ਕਿਸ ਤਰ੍ਹਾਂ?
ਅਜੇ ਪਤਾ ਨਹੀਂ ਕੁਛ ਨਹੀਂ ਨਾ ਸਾਨੂੰ ਕੋਈ ਪਤਾ ਨਹੀਂ ਜੀ ਕੀ ਲਿਖਿਆ ਉਹਨੇ।
ਕੋਈ ਦ- ਮੁਲਾਜ਼ਮ ਕੋ ਤੁਹਾਨੂੰ ਦੱਸਿਆ ਦੇ ਨਹੀਂ ਰਿਹਾ ਜਾਂ ਕਿੱਦਾਂ ਜੀ?
ਭਲਾ ਨਹੀਂ ਨਹੀਂ ਦੇ ਰਿਹਾ ਜੀ। ਉਹ ਸਾਨੂੰ ਕਹਿੰਦੇ, ਅਸੀਂ ਕਿਹਾ ਪੜ੍ਹ ਕੇ ਸੁਣਾਓ, ਸਾਨੂੰ ਵੀ ਪਤਾ ਲੱਗੇ ਕੀ ਲਿਖਿਆ ਇਹਦੇ ਵਿੱਚ।
ਅੱਛਾ ਜੀ। ਤੁਹਾਨੂੰ ਅ, ਹਾਲੇ ਸੁਸਾਈਡ ਨੋਟ ਨਹੀਂ ਦਿਖਾਇਆ ਜਾ ਰਿਹਾ?
ਨਹੀਂ ਦਿਖਾ ਰਿਹਾ ਸਾਨੂੰ ਸਾਨੂੰ ਮੈਂ ਚੱਬੇਵਾਲ ਥਾਣਾ ਜੀ।
ਥਾਣਾ ਉੱਥੇ ਕਿਹੜਾ ਪੈਂਦਾ? ਤੱਬੇ ਚੱਬੇ ਵਾਲਾ ਥਾਣਾ। ਮੁਲਾਜ਼ਮ ਆਏ ਜੀ ਮੌਕੇ 'ਤੇ ਜਾਂ ਕਿੱਦਾਂ?
ਹਾਂਜੀ ਸਰ,
ਉੱਥੇ ਸਾਰੇ ਹਾਂਜੀ ਹਾਂਜੀ।
ਸ਼ਿਕਾਇਤ ਵੀ ਦਿੱਤੀ ਤੁਸੀਂ? ਤੇ ਹੁਣ ਕੀ ਮੰਗ, ਅਪੀਲ ਕੀ ਤੁਹਾਡੀ ਹੈਗੀ ਆ ਜੀ, ਉਮੀਦ ਪਰ?
ਉਹਨਾਂ ਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ। ਪਰਚੇ ਤਾਂ ਵੈਸੇ ਹੋ ਗਏ ਉਹਨਾਂ
ਉਹਨਾਂ ਦੇ ਪਰਚਾ ਤਾਂ ਹੋ ਗਿਆ, ਇਹਨਾਂ ਨੂੰ
ਅੱਛਾ ਜੀ, ਪਰਚਾ ਹੋ ਗਿਆ ਜੀ?
ਅਜੇ ਚੱਕੇ ਨਹੀਂ, ਉਹਨਾਂ ਨੇ ਫੜਿਆ ਨਹੀਂ,
ਉਹਨਾਂ ਨੂੰ
ਅੱਛਾ ਜੀ, ਗ੍ਰਿਫਤਾਰੀ ਨਹੀਂ ਹੋਈ ਹਾਲੇ।
ਅਰੈਸਟ ਨਹੀਂ ਕੀਤੀ।
ਗ੍ਰਿਫਤਾਰੀ ਹੋਣੀ ਚਾਹੀਦੀ।
ਠੀਕ ਹੈ ਜੀ। ਤੇ ਉਸ ਵੇਲੇ ਉਹਨਾਂ ਦੇ ਪਤੀ ਦਾ ਹੈ ਕੋਈ ਤੁਹਾਨੂੰ ਪਤਾ, ਉਹ ਨਾਲ ਸੀਗੇ ਜਾਂ ਕੰਮ ਕਰਦੇ ਜਾਂ ਕਿੱਥੇ?
ਗ੍ਰਿਫਤਾਰੀ ਉਹਨਾਂ ਦੀ ਹੋਣੀ ਚਾਹੀਦੀ ਆ। ਉਹ ਰਮਾਨੀਆ ਜੀ ਉਹ ਤਾਂ।
ਅੱਛਾ, ਪਤੀ ਵਿਦੇਸ਼ ਦੇ ਵਿੱਚ ਰਹਿ ਰਿਹਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਉਹ ਵੀ
ਅਸੀਂ ਭੇਜਿਆ ਸਾਰੇ ਪੈਸੇ ਅਸੀਂ ਉਹਨੂੰ ਕਰਕੇ ਸਾਰਾ ਕੁਛ ਅਸੀਂ ਭੇਜਿਆ। ਤਿੰਨ ਵਾਰੀ ਭੇਜ ਚੁੱਕੇ ਹਾਂ, ਰਸ਼ੀਆ, ਕੁਵੈਤ ਭੇਜ ਚੁੱਕੇ ਹਾਂ।
ਕਾਰਨ ਕੀ ਲੱਗਦਾ, ਕਦੇ ਤੁਹਾਡੀ ਬੇਟੀ ਨੇ ਤੁਹਾਨੂੰ ਦੱਸਿਆ ਸੀ ਵੀ ਕੋਈ ਘਰੇਲੂ ਕਲੇਸ਼ ਸੀ ਜਾਂ ਕੋਈ ਕਾਰਨ ਕੀ ਸੀ?
ਉੱਧਰ ਲੜਾਈ ਝਗੜਾ ਜੀ, ਉਹਨੂੰ ਪਰੇਸ਼ਾਨ ਕਰਦੇ, ਤੂੰ ਆਹ ਕੰਮ ਨਹੀਂ, ਆਹ ਫਲਾਨਾ, ਇੱਦਾਂ ਕਰਦੇ ਆ। ਉਹਦੇ 'ਤੇ ਇਲਜ਼ਾਮ ਲਾਉਂਦੇ ਸੀ ਉਲਟ ਉਹਦੇ 'ਤੇ, ਕੁੜੀ 'ਤੇ।
ਮਾਮੂਲੀ ਗੱਲਾਂ ਤੇ ਤਕਰਾਰ ਸੀਗਾ। ਅੱਛਾ ਜੀ, ਛੋਟੀਆਂ ਛੋਟੀਆਂ ਗੱਲਾਂ ਦਾ ਮਤਲਬ ਰੌਲਾ ਸੀਗਾ।
ਬਾਕੀ ਬੱਚੇ। ਹਾਂਜੀ ਹਾਂਜੀ। ਕੋਈ ਨਹੀਂ, ਫਿਰ ਉਹਨੇ ਇਹਨਾਂ ਨਾਲ ਉਹ- ਉਹਨੂੰ ਮਾਰਿਆ ਵੀ ਉਸ ਦਿਨ ਉਹਦੇ ਜੇਠ ਜਠਾਣੀ। ਮੇਰੀ ਬੇਟੀ ਦਾ ਫੋਨ ਉਸ ਟਾਈਮ ਚੱਲ ਰਿਹਾ, ਉਹ ਰਿਕਾਰਡਿੰਗ ਨਹੀਂ ਕੀਤੀ।
ਅੱਛਾ ਜੀ।
ਉਹ ਪਿੱਛੇ ਗਾਲਾਂ ਕੱਢਦੇ ਸੀਗੇ।
ਅੱਛਾ, ਜਦੋਂ ਤੁਹਾਡੇ ਨਾਲ ਗੱਲ ਹੋ ਰਹੀ ਸੀ?
ਨਹੀਂ, ਮੇਰੀ ਬੇਟੀ ਛੋਟੀ ਦੀ, ਉਹ ਉਹਦੇ ਨਾਲ ਗੱਲ ਹੋ ਰਹੀ ਸੀ।
ਅੱਛਾ ਜੀ। ਜੀ।
ਉਹ ਮਗਰ ਜੇਠ ਦਾ ਜਠਾਣੀ ਗਾਲਾਂ ਕੱਢ ਰਿਹਾ, ਉਹਨੇ ਫੋਨ ਬੰਦ, ਦਸ ਮਿੰਟ ਮੇਰੀ ਬੇਟੀ ਦਾ ਫੋਨ ਵੀ ਚੱਲਿਆ, ਰਿਕਾਰਡਿੰਗ ਨਹੀਂ ਹੋਈ ਜੀ। ਸਾਡੀ ਕੋਈ ਗਲਤੀ ਜਿਹੜੀ।
ਮਤਲਬ ਆਵਾਜ਼ ਆਉਣੀ ਬੰਦ ਹੋ ਗਈ ਸੀਗੀ, ਉਹਦੀ ਆਵਾਜ਼ ਆਉਣੀ ਬੰਦ ਹੋ ਗਈ ਸੀ, ਜੇਠ ਜਠਾਣੀ ਦੀ ਬੋਲਣ ਦੀ ਆਵਾਜ਼ ਆ ਰਹੀ ਸੀ।
ਹਾਂਜੀ ਹਾਂਜੀ ਹਾਂਜੀ। ਉਹਨੇ ਉਹ ਗਾਲਾਂ ਕੱਢਦੇ ਸੀਗੇ ਮਗਰ ਜੀ।
ਤੇ ਜਦੋਂ ਤੁਸੀਂ ਬੇਟੀ ਨੂੰ ਦੇਖਿਆ, ਕੋਈ ਉਹਨਾਂ ਦੇ ਸੀ ਕੋਈ ਸੱਟਾਂ ਚੋਟਾਂ ਦਾ ਨਿਸ਼ਾਨ ਕੋਈ ਇਸ ਤਰ੍ਹਾਂ?
ਮੂੰਹ ਤੇ ਨਿਸ਼ਾਨ ਸੀ।
ਮੂੰਹ ਤੇ ਨਿਸ਼ਾਨ ਹੈ, ਹੁਣ ਵੀ ਦੇਖ ਦੇਖ ਸਕਦੇ ਹੋ ਤੁਸੀਂ।
ਠੀਕ ਹੈ ਜੀ। ਤੇ ਹੁਣ ਅ, ਹੁਸ਼ਿਆਰਪੁਰ ਅੱਜ ਪੋਸਟਮਾਰਟਮ ਹੋ ਰਿਹਾ ਜੀ?
ਹਾਂਜੀ।
ਹਾਂਜੀ ਹਾਂਜੀ।
ਹਾਂ, ਮੇਰਾ ਨਾਮ ਜੀ ਅਮਨ।
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ? ਅਮਨ ਜੀ, ਇਹ ਤੁਹਾਡੇ ਇੱਕ ਭੈਣ ਜੀ ਕੀ ਲੱਗਦੇ ਸੀ ਜੇ- ਜਿਹੜਾ?
ਮੇਰੇ ਜੀ ਸਿਸਟਰ ਸੀਗੇ ਜੀ।
ਸਿਸਟਰ ਸੀਗੇ ਜੀ।
ਹਾਂ,
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਦਾ ਹੈ ਕਿ ਇਹ ਭਾਣਾ ਵਰਤਿਆ ਹੈ? ਕਦੋਂ ਪਤਾ ਲੱਗਦਾ, ਕਿਹੜੀ ਤਰੀਕ ਸੀ?
ਇਹ ਸਾਨੂੰ ਜੀ ਸੋਲਾਂ ਤਰੀਕ ਸ਼ਾਮੀ ਤਿੰਨ ਵਜੇ ਫੋਨ ਆਉਂਦਾ ਆ ਕਿ ਤੁਹਾਡੀ ਕੁੜੀ ਨੂੰ ਤੁਸੀਂ ਇੱਥੇ ਆਓ।
ਅੱਛਾ ਜੀ।
ਅਸੀਂ ਕਿਹਾ ਕਿ ਸਾਨੂੰ ਗੱਲ ਦੱਸੋ ਕੀ ਹੈ। ਕਹਿੰਦੇ ਨਹੀਂ, ਅਸੀਂ ਉਹਨੂੰ ਅੰਦਰ ਡੱਕਿਆ ਆ, ਤੁਸੀਂ ਸਾਡੇ ਕੋਲ ਆਓ, ਅਸੀਂ ਤੁਹਾਡੇ ਆਏ ਤੇ ਇਹਨੂੰ ਬਾਹਰ ਕੱਢਣਾ ਆ।
ਅੱਛਾ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਸਾਨੂੰ ਸਾਢੇ ਤਿੰਨ ਫੋਨ ਆਉਂਦਾ ਕਿ ਤੁਹਾਡੀ ਕੁੜੀ ਨੇ ਕੋਈ ਜ਼ਹਿਰੀਲੀ ਚੀਜ਼ ਖਾ ਲਈ ਆ ਤੇ ਅਸੀਂ ਇਹਨੂੰ ਹਸਪੀਟਲ ਲੈ ਕੇ ਜਾਂਦੇ ਪਏ ਆ।
ਅੱਛਾ ਜੀ।
ਉਸ ਤੋਂ ਬਾਅਦ ਜਦੋਂ ਅਸੀਂ ਜਲੰਧਰ ਤੋਂ ਇੱਥੇ ਹੁਸ਼ਿਆਰਪੁਰ ਆਉਂਦੇ ਆ, ਹੁਸ਼ਿਆਰਪੁਰ ਆ ਕੇ ਸਾਨੂੰ ਪਤਾ ਲੱਗਦਾ ਆ ਕਿ ਜਿਹਨੂੰ ਜਵਾਬ ਦੇ ਦਿੱਤਾ ਹਸਪੀਟਲ ਵਾਲਿਆਂ ਨੇ, ਅੰਮ੍ਰਿਤਸਰ ਰੈਫਰ ਕੀਤਾ।
ਠੀਕ ਹੈ ਜੀ। ਜੀ।
ਅੰਮ੍ਰਿਤਸਰ ਰੈਫਰ ਕੀਤਾ ਜਾਂਦੇ ਹੋਏ ਰਸਤੇ ਵਿੱਚ ਉਹਦੀ ਡੈਥ ਹੋ ਜਾਂਦੀ ਆ।
ਠੀਕ ਹੈ ਜੀ।
ਉਸ ਤੋਂ ਬਾਅਦ ਜਦੋਂ ਅਸੀਂ ਇੱਥੇ ਹਸਪਤਾਲ ਆਉਂਦੇ ਆ, ਇਹ ਡੈੱਡ ਬੋਡੀ ਛੱਡ ਕੇ ਸਹੁਰਾ ਪਰਿਵਾਰ ਇੱਥੋਂ ਭੱਜ ਜਾਂਦਾ ਆ।
ਜੀ।
ਠੀਕ ਹੈ, ਅਸੀਂ ਲਾਸ਼ ਜਮ੍ਹਾਂ ਕਰਵਾ ਕੇ ਤੇ ਇਹਨਾਂ ਦੇ ਥਾਣੇ ਜਾਂਦੇ ਆ।
ਹੂੰ।
ਥਾਣੇ ਅਸੀਂ ਕੱਲ੍ਹ ਗਏ ਆ ਤੇ ਸ਼ਾਇਦ ਇਹਨਾਂ ਦੇ ਪਰਿਵਾਰ ਤੇ ਐਫ ਆਈ ਆਰ ਹੋ ਗਈ ਆ।
ਹੂੰ। ਜੀ।
ਐਫ ਆਈ ਆਰ ਤਾਂ ਹੋ ਗਈ ਆ, ਪਰ ਹਾਲੇ ਤੱਕ ਕਿਸੇ ਦੀ ਵੀ ਉੱਥੇ ਅਰੈਸਟ ਨਹੀਂ ਪਈ ਹੈਗੀ।
ਜੀ।
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਅੱਜ ਅੱਜ ਜਦੋਂ ਪੋਸਟਮਾਰਟਮ ਲਈ ਅਸੀਂ ਬੋਡੀ ਲੈ ਕੇ ਆਏ ਤੇ ਸਾਨੂੰ ਇੱਕ ਸੁਸਾਈਡ ਨੋਟ ਮਿਲਦਾ ਆ ਜੋ ਮੇਰੀ ਭੈਣ ਦੇ ਕੱਪੜਿਆਂ ਦੇ ਵਿੱਚ ਆ, ਤੇ ਉਹ ਅਸੀਂ ਪੁਲਿਸ ਦੀ ਮੌਜੂਦਗੀ ਦੇ ਵਿੱਚ ਹੀ ਪੁਲਿਸ ਨੇ ਆਪ ਲੈ ਕੇ ਆਇਆ, ਤੇ ਹੁਣ ਉਹਦੇ ਵਿੱਚ ਪਤਾ ਨਹੀਂ ਕੀ ਲਿਖਿਆ ਆ, ਤੇ ਉਹ ਸਾਨੂੰ ਪੁਲਿਸ ਦੱਸੇਗੀ ਕਿ ਸੁਸਾਈਡ ਨੋਟ ਦੇ ਵਿੱਚ ਕੀ ਲਿਖਿਆ।
ਕੋਈ ਜੀ। ਹੂੰ। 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 ਅ, ਪਤਾ ਲੱਗਾ ਲੜਕੀ ਦੇ ਫਾਦਰ ਸਾਹਿਬ ਜਿਹੜੇ ਹੈਗੇ ਆ, ਉਹਨਾਂ ਦਾ ਕਹਿਣਾ ਕਿ ਅਸੀਂ ਅ, ਪੁੱਛ ਰਹੇ ਹਾਂ, ਮੰਗ ਰਹੇ ਹਾਂ, ਪਰ ਉਹ ਸੁਸਾਈਡ ਨੋਟ ਬਾਰੇ ਦੱਸਿਆ ਨਹੀਂ ਜਾ ਰਿਹਾ ਵੀ।
ਨਹੀਂ ਦੱਸਿਆ ਜਾ ਰਿਹਾ ਜੀ। ਇਹ ਇਹ ਸਾਡੇ ਨਾਲ ਪੁਲਿਸ ਚੱਬੇਵਾਲ ਤੋਂ ਆਈ ਹੈ, ਐਸਆਈ ਸਾਹਿਬ ਦੇ ਕੋਲ ਹੈਗਾ ਆ, ਪਰ ਸਾਨੂੰ ਹਾਲੇ ਤੱਕ ਉਹਨਾਂ ਨੇ ਪੜ੍ਹਾਇਆ ਨਹੀਂ ਹੈਗਾ, ਨਹੀਂ ਪੜ੍ਹਾਇਆ।
ਸੁਸਾਈਡ ਨੋਟ ਤੁਹਾਨੂੰ ਨਹੀਂ ਦਿਖਾਇਆ ਗਿਆ ਅੱਜ ਕੀ ਲਿਖਿਆ ਕਿਸ ਤਰ੍ਹਾਂ?
ਤੇ ਅੱਜ ਅਸੀਂ ਪੋਸਟਮਾਰਟਮ ਕਰਵਾ ਕੇ ਤੇ ਸੰਸਕਾਰ ਨਹੀਂ ਕਰਨਾ ਜਿੰਨਾ ਤੱਕ ਸਾਨੂੰ ਸੁਸਾਈਡ ਨੋਟ ਨਹੀਂ ਦਿੰਦੇ ਜਾਂ ਉਹਨਾਂ ਦੀ ਅਰੈਸਟ ਨਹੀਂ ਪਾਉਂਦੇ।
ਹੂੰ। ਹੂੰ। ਠੀਕ ਹੈ ਜੀ। ਇਹ ਲੜਕੀ ਜਿਹੜੇ ਅ, ਮ੍ਰਿਤਕ, ਉਹ- ਉਹਨਾਂ ਦਾ ਨਾਮ ਕੀ ਸੀਗਾ ਜੀ?
ਹਾਂਜੀ, ਜੋਗਤਾ ਰਾਣੀ।
ਯੋਗਤਾ ਰਾਣੀ।
ਹਾਂਜੀ, ਉਹਨਾਂ ਦੀ ਉਨੱਤੀ ਸਾਲ ਦੀ ਉਮਰ।
ਤੇ ਕਿੰਨੀ ਕੁ ਉਮਰ ਸੀ ਉਹਨਾਂ ਦੀ? ਉਨੱਤੀ ਸਾਲ। ਤੇ ਉਹਨਾਂ ਦੇ ਪਤਾ ਲੱਗਿਆ ਕਿਹੜੇ ਅ, ਜੀਵਨ ਸਾਥੀ ਵਿਦੇਸ਼ ਰਹਿੰਦੇ ਜੀ?
ਹਾਂਜੀ ਹਾਂਜੀ, ਵਿਦੇਸ਼ ਰਹਿੰਦੇ ਆ ਜੀ। ਉਹਨਾਂ ਦਾ ਨਾਂ ਸੰਜੀਵ ਆ।
ਜੀ। ਉਹਨਾਂ ਨਾਲ ਵੀ ਕੋਈ ਕਲੇਸ਼ ਰਹਿੰਦਾ ਸੀ ਜਾਂ ਸਿਰਫ ਸਹੁਰਾ ਪਰਿਵਾਰ?
ਤੇ ਉਹਦੇ ਨਾਲ ਵੀ ਉਹਦੇ ਨਾਲ ਜੀ ਕਲੇਸ਼ ਰਹਿੰਦਾ ਸੀਗਾ, ਜਿੱਦਾਂ ਖਰਚਾ ਨਹੀਂ ਭੇਜਦਾ ਸੀਗਾ, ਇੱਕ ਸਾਲ ਤੋਂ ਬਾਹਰ ਸੀ।
ਹੂੰ। ਹੂੰ।
ਤੇ ਜਿੱਦਣ ਦੀ ਡੈਥ ਹੋਈ ਸਾਨੂੰ ਫੋਨ ਵੀ ਨਹੀਂ ਆਇਆ, ਨਾ ਉਹਨੇ ਆਉਣ ਦਾ ਕਿਹਾ।
ਹੂੰ।
ਕਿ ਮੈਂ ਆ ਜਾਂਦਾ ਆ ਜਾਂ ਮੈਂ ਆ ਕੇ ਕਰਦਾ, ਕੁਛ ਨਹੀਂ ਕੀਤਾ।
ਜੀ।
ਨਾ ਹੀ ਇਹਨਾਂ ਦੀ ਪੰਚਾਇਤ ਨੇ ਸਾਡੀ ਕੋਈ ਹਮਾਇਤ ਕੀਤੀ ਆ, ਬਸ ਇਲੀਗੇਸ਼ਨ ਲਾਉਂਦੇ।
ਤੁਸੀਂ ਅ, ਸਹੁਰਾ ਪਰਿਵਾਰ ਜਿਹੜੇ ਉਹਨਾਂ ਦੇ ਮੁੜ ਕੇ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਕਿ ਆਓ ਜਾਂ ਸਾਡਾ ਸਾਥ ਦਿਓ ਜਾਂ ਕਿਸ ਤਰ੍ਹਾਂ?
ਸੰਪਰਕ ਨਹੀਂ ਨਹੀਂ ਸਰ, ਅਸੀਂ ਨਹੀਂ ਕੀਤੀ, ਨਾ ਹੀ ਉਹ ਆਏ।
ਹੂੰ ਉਹਨਾਂ ਵੱਲੋਂ ਕੋਈ ਤੁਹਾਨੂੰ ਫੋਨ ਮੈਸੇਜ ਦੁਬਾਰਾ ਨਹੀਂ ਆਇਆ, ਸਿਰਫ ਤੁਹਾਨੂੰ ਇਤਲਾਹ ਦੇ ਦਿੱਤੀ ਗਈ ਹੈ।
ਨਹੀਂ ਨਹੀਂ ਆਇਆ। ਦੋ ਦੀਆਂ ਬੇਟੀਆਂ ਸੀ, ਅਸੀਂ ਉਹਨੂੰ ਕਿਹਾ ਸੀ ਕਿ ਚਲੋ ਬੇਟੀਆਂ ਨੂੰ ਉਹਨਾਂ ਦਾ ਚਿਹਰਾ ਦਿਖਾ ਦਿਓ, ਪਰ ਉਹ ਕਹਿੰਦੇ ਅਸੀਂ ਬੇਟੀਆਂ ਵੀ ਨਹੀਂ ਭੇਜਣੀਆਂ।
ਅੱਛਾ, ਇਹ ਯੋਗਤਾ ਰਾਣੀ ਜੀ ਨੇ ਦੋ ਬੇਟੀਆਂ ਸੀ।
ਹਾਂਜੀ, ਦੋ ਬੇਟੀਆਂ ਸੀ।